ਹਾਂਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਵਿੱਚ। ਅੱਜ ਪੈਂਟ ਕੋਟ ਪਾ ਕੇ ਤੁਹਾਨੂੰ ਲੱਗਿਆ ਵਿਆਹ ਤੇ ਚੱਲੇ ਆ ਬਈ। ਬਸ ਕੋਈ ਕੱਪੜੇ ਨਹੀਂ ਸੀ ਤੇ ਰੈਨਕੋਟ। ਜਾਣਾ ਖੰਨੇ ਨੂੰ ਆ ਵੀਡੀਓ ਬਣਾਉਣ। ਪੂਰੇ ਖੰਨੇ ਦਾ ਬਾਜ਼ਾਰ ਦਿਖਾਵਾਂਗੇ। ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਚਲੋ ਦੇਖੋ ਬਈ ਖੰਨੇ ਦਾ ਬਾਜ਼ਾਰ। ਫੋਟੋਗ੍ਰਾਫ ਕਰਕੇ ਅਸੀਂ ਹੁਣ ਜਾਣ ਲੱਗੇ ਆਂ 10-20 ਮਿੰਟਾਂ ਤੱਕ ਖੰਨੇ ਨੂੰ। ਮੈਨੂੰ ਜਾਂਦਾ ਮੰਮਾ ਦੀ ਫੋਟੋ ਖਿੱਚਣੇ ਵਾਲਾ ਹੁਣ ਮੈਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਹੁਣ ਆਪਾਂ ਚੱਲੇ ਆਂ ਖੰਨੇ, ਕਿਉਂਕਿ ਕੱਲ੍ਹ ਨੂੰ ਲੱਗਣੀ ਆ ਮਾਰਚ ਦੀ ਸੇਲ। ਆਪਾਂ ਦੇਖ ਕੇ ਆਉਂਦੇ ਆ ਕੀ ਕੁਝ ਤਿਆਰੀਆਂ ਹੋਈਆਂ ਨੇ, ਕੀ ਨਹੀਂ ਹੋਈਆਂ ਖੰਨੇ। ਜਿਵੇਂ ਫਤਿਹ ਨੇ ਪਹਿਲਾਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਅੱਜ ਅਸੀਂ ਖੰਨੇ ਜਾ ਰਹੇ ਹਾਂ ਤੇ ਖੰਨੇ ਦਾ ਬਲੌਗ ਬਣਾਵਾਂਗੇ ਤੇ ਆਪਣੇ ਨਾਲ ਕਿਹੜੇ ਕਿਹੜੇ ਬੰਦੇ ਨੇ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਅੱਗੇ। ਇੱਕ ਬੰਦਾ ਆਪਣੇ ਨਾਲ ਜਾ ਰਿਹਾ ਅੱਜ ਜੀ, ਤੇ ਦੂਜਾ ਬੰਦਾ ਤੇ ਇੱਕ ਬੰਦਾ ਉਹ ਆ, ਜਾਣੀ ਕਿ ਦੋ ਬੰਦੇ ਤਾਂ ਪੱਕੇ ਹੀ ਹੁੰਦੇ ਨੇ, ਤੀਜੀ ਮੈਂ ਹੁੰਨੀ ਆ ਜੀ। ਅੱਜ ਇੱਕ ਉਹ ਨਵਾਂ ਬੰਦਾ ਜੀ ਨਾਲ। ਤੇ ਮਸਾਂ ਮੀਂਹ ਨੇ ਮੌਕਾ ਦਿੱਤਾ ਜਾਣ ਦਾ। ਤੇ ਉਹ ਬੰਦਾ ਕਹਿੰਦਾ ਮੀਂਹ ਤਾਂ ਪੈਂਦਾ, ਤੁਸੀਂ ਜਾ ਕੇ ਖੰਨੇ ਕੀ ਕਰਨਾ? ਉਹ ਜਾਣ ਨਹੀਂ ਦਿੰਦਾ। ਬਾਕੀ ਦੇਖਦੇ ਆ ਕੀ ਬਣਦਾ। ਉਹਨੂੰ ਕਿਹਾ ਤੀ ਨਾਲ ਚੱਲ ਜਾ, ਸਾਨੂੰ ਲੈ ਜਾ, ਨਾ ਹੀ ਮੰਨਿਆ ਨਾ ਹੀ। ਆਹੋ, ਇਹੀ ਕੰਮ ਆ।
ਇਹਦਾ ਡੈਡੀ ਤਾਂ ਮੈਨੂੰ ਕਹਿ ਗਿਆ, ਕਹਿੰਦਾ ਕੁੜੀਆਂ ਦਾ ਗੇੜਾ ਲਵਾ ਕੇ ਲਿਆ ਖੰਨੇ। ਹੁਣ ਮੁੰਡਾ ਜਾਣ ਨਹੀਂ ਦਿੰਦਾ।
ਹਾਂ।
ਮੈਂ ਚੱਲ ਚੱਲ ਫਸ ਗਈ।
ਬਾਕੀ ਮੰਮੀ, ਜਦ ਆਪਣੇ ਪੈਰ ਚੱਕਰੀ ਲੱਗੀ ਹੋਵੇ, ਚਾਹੇ ਜਿਹੜਾ ਮਰਜ਼ੀ ਰੋਕੇ।
ਹਾਂ, ਚੱਲ ਫਤਿਹ, ਚਲੋ। ਕੱਢ ਲਈ ਆਪਾਂ ਨੇ ਆਪਣੀ ਗੱਡੀ ਤੇ ਚੱਲਦੇ ਆ ਹੁਣ ਆਪਾਂ।
ਇੱਧਰ ਨੂੰ। ਤਿੰਨ ਬੰਦੇ ਸਕੂਟਰੀ ਤੇ ਜਾ ਰਹੇ ਆ।
ਉਧਰ ਦੋ ਬੰਦੇ ਆ ਰਹੇ ਨੇ ਹੁਣ, ਪਤਾ ਨਹੀਂ ਰਲ ਜਾਣਗੇ ਨਾਲ ਜਾਂ ਫਿਰ ਨਹੀਂ। ਚਲੋ ਤੁਹਾਨੂੰ ਦਿਖਾਉਂਦੇ ਆ, ਰਲ ਗਏ ਤਾਂ ਫਿਰ।
ਲਓ ਜੀ, ਸਕੂਟਰੀ ਲਾਤੀ ਆਪਾਂ ਇੱਕ ਲਾਹੇ। ਹੁਣ ਇੱਕ ਲਾਹੇ ਤੋਂ ਆਪਾਂ ਇੱਥੋਂ ਚੜਾਂਗੇ ਬੱਸ, ਕਿਉਂਕਿ ਆਪਾਂ ਬਾਜ਼ਾਰ 'ਚ ਨਹੀਂ ਲੈ ਕੇ ਜਾਂਦੇ ਸਕੂਟਰੀ ਤੇ ਬਾਜ਼ਾਰ 'ਚ ਥੋੜਾ ਡਰ ਜਿਹਾ ਲੱਗਦਾ। ਤੇ ਹੁਣ ਇੱਥੋਂ ਆਪਾਂ ਚੜਾਂਗੇ ਬੱਸ। ਕੋਟ ਪੈਂਟ ਪਾ ਕੇ ਚੱਲਿਆ ਮੁੰਡਾ ਖੰਨੇ।
ਬੱਸ ਹੁਣ ਆਪਾਂ ਬਹਿ ਗਏ ਬੱਸ 'ਚ, ਮੰਮੀ ਬੈਠੇ ਨੇ ਅੱਗੇ ਤੇ ਆਪਾਂ ਪਿੱਛੇ। ਤੇ ਚਲੋ ਮਿਲਦੇ ਹਾਂ ਹੁਣ ਖੰਨੇ ਜਾ ਕੇ। ਲਓ ਜੀ, ਬੱਸ ਸਟੈਂਡ ਉਤਰਦੇ ਸਾਰ ਹੀ ਹੋ ਗਿਆ ਖਰਚਾ ਸਟਾਰਟ। ਨਾਨੀ, 20 ਰੁਪਏ ਦੇ ਦੇ, ਬਿਸਕੁਟ ਲੈ ਕੇ ਆਉਣੇ ਨੇ ਇਹਨੂੰ। ਦੇਖ ਲਾ, ਕੋਟ ਪੈਂਟ ਪਾ ਕੇ। ਮੈਨੂੰ ਤਾਂ ਆਹੀ ਹਾਸਾ ਆਈ ਜਾਂਦਾ ਹੈ, ਮੁੰਡਾ ਕੋਟ ਪੈਂਟ ਪਾ ਕੇ। ਆ ਟੁੱਟੇ ਹੋਏ ਨੇ ਦੱਸ, ਉਹ ਜੁੜੇ ਹੋਇਆਂ ਨੂੰ ਕਹਿੰਦਾ ਵੀ ਟੁੱਟੇ ਹੋਏ ਨਹੀਂ। ਹੁਣ ਆਪਾਂ ਆ ਗਏ ਵਿਚਕਾਰਲੇ ਬੱਸ ਸਟੈਂਡ ਤੇ ਇੱਥੇ ਆਉਣਾ ਮਾਸੀ ਜੀ ਨੇ, ਮਨਦੀਪ ਦੇ ਮੰਮੀ ਨੇ, ਜਾਣੀ ਕਿ ਉਹਨਾਂ ਦੀ ਕਰ ਰਹੇ ਹਾਂ ਵੇਟ ਅਸੀਂ, ਤੇ ਉਹਨਾਂ ਨੂੰ ਵੀ ਨਾਲ ਲੈ ਕੇ ਹੀ ਫਿਰ ਅਸੀਂ ਚੱਲਾਂਗੇ ਬਾਜ਼ਾਰ 'ਚ ਤੇ ਫਿਰ ਜਾਵਾਂਗੇ ਅਸੀਂ ਘਰ ਨੂੰ। ਤੇ ਚੱਲ ਉੱਥੇ ਪਿੱਛੇ ਚੱਲ ਪੁੱਤ, ਉਰੇ ਗੱਡੀਆਂ ਆਉਂਦੀਆਂ ਨੇ, ਫਿਰ ਤੈਨੂੰ ਪਤਾ ਨਹੀਂ ਲੱਗਣਾ, ਪਿੱਛੇ ਹੋ ਜਾ ਓਏ। ਲਓ ਜੀ, ਆਪਾਂ ਖੜੇ ਹਾਂ ਰੋਡ ਤੇ, ਤੇ ਮਾਸੀ ਜੀ ਉੱਧਰ ਨਵੇਂ ਬੱਸ ਸਟੈਂਡ ਉਤਰ ਗਏ ਸੀ ਤੇ ਆਪਾਂ ਵਿਚਕਾਰਲੇ ਬੱਸ ਸਟੈਂਡ ਆ, ਉੱਧਰੋਂ ਆ ਰਹੇ ਨੇ ਉਹ। ਤੇ ਬੱਦਲ ਫੇਰ ਹੋ ਰਿਹਾ, ਖਾਨੀ ਮਾਰਕੀਟ ਘੁੰਮਣ ਦਾ ਮੌਕਾ ਮਿਲੂ, ਖਾਨੀ ਨਹੀਂ ਜੀ। ਤੇ ਚਲੋ ਦੇਖਦੇ ਆ, ਜਦ ਆ ਗਏ ਮਾਸੀ ਜੀ, ਆਪਾਂ ਕਰ ਰਹੇ ਆ ਉਹਨਾਂ ਦੀ ਵੇਟ। ਲਓ ਜੀ, ਮਾਸੀ ਜੀ ਆਪਾਂ ਨੂੰ ਮਿਲ ਗਏ ਨੇ ਤੇ ਇਹ ਆ ਗਏ ਸੀ ਵਿਚਕਾਰਲੇ ਬੱਸ ਸਟੈਂਡ ਤੇ ਆਟੋ ਵਾਲਾ ਨਾ ਥੋੜੀ ਪਿੱਛੇ ਹੀ ਲਾ ਗਿਆ ਸੀਗਾ। ਹੁਣ ਮਿਲਣੀਆਂ ਹੁੰਦੀਆਂ ਹੋਈਆਂ।
ਅਸੀਂ ਆ ਗਏ ਖੰਨੇ। ਹੁਣ ਅਸੀਂ ਚੱਲੇ ਬਾਜ਼ਾਰ ਵੱਲ, ਮਤਲਬ ਬਾਜ਼ਾਰ ਚ ਐਂਟਰ ਹੋ ਹੀ ਗਏ ਆ।
ਲਓ ਜੀ, ਇੱਧਰ ਸਾਰੀਆਂ ਜੁੱਤੀਆਂ ਦੀਆਂ ਸ਼ਾਪ ਵਗੈਰਾ ਨੇ ਤੇ ਅੱਜ ਆਪਾਂ ਕੋਈ ਜੁੱਤੀ ਲੈਣੀ ਨਹੀਂ ਹੈਗੀ, ਇਸ ਲਈ ਇਹਨਾਂ ਤੋਂ ਆਪਾਂ ਵੀ ਅੱਗੇ ਚੱਲਦੇ ਹੋਏ, ਅੱਗੇ ਲੰਘਦੇ ਹੋਏ। ਬਹੁਤ ਟ੍ਰੈਫਿਕ ਆ ਬਾਜ਼ਾਰ ਦੇ ਵਿੱਚ, ਬਹੁਤ ਜ਼ਿਆਦਾ ਭੀੜ ਆ। ਤੇ ਕੱਲ੍ਹ ਨੂੰ ਮਾਰਚ ਵਾਲੀਆਂ ਸੇਲਾਂ ਵੀ ਸਟਾਰਟ ਨੇ ਤੇ ਕੱਲ੍ਹ ਨੂੰ ਤਾਂ ਇਦੋਂ ਵੀ ਜ਼ਿਆਦਾ ਭੀੜ ਹੋ ਜਾਣੀ ਆ। ਬਾਕੀ ਆ ਰੈਡੀਮੇਡ ਗਾਰਮੈਂਟ, ਲੋਅਰਸ ਵਗੈਰਾ ਤੇ 100-150 ਤੋਂ ਸਟਾਰਟਿੰਗ ਹੋ ਜਾਂਦੀ ਹੈ ਇੱਥੇ ਜੀ। ਲਓ ਜੀ, ਜਿਵੇਂ ਆਹ ਵਾਲੀ ਸ਼ਾਪ ਆ ਗਈ ਕੱਪੜਿਆਂ ਦੀ, ਤੇ ਆ ਕੰਬਲ ਵਗੈਰਾ ਇਹਨਾਂ ਨੇ ਅੱਜ ਬਾਹਰ ਲਗਾ ਦਿੱਤੇ ਨੇ। ਮੈਨੂੰ ਲੱਗਦਾ ਮਾਰਚ ਦੀ ਤਿਆਰੀ ਹੋ ਰਹੀ ਆ। ਤੇ ਆ ਦੇਖੋ, ਅੰਬਿਕਾ ਕਲੈਕਸ਼ਨ ਵਾਲਿਆਂ ਦੇ ਕਿੰਨੇ ਸੋਹਣੇ ਸੋਹਣੇ ਸੂਟ ਬਾਹਰ ਲਗਾਏ ਹੋਏ ਤੇ ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਅਲੱਗ-ਅਲੱਗ ਹੁੰਦਾ। ਲਓ ਜੀ, ਸੇਲਾਂ ਲੱਗ ਵੀ ਚੁੱਕੀਆਂ ਨੇ, ਵਿੱਚ ਤਾਂ ਦੁਕਾਨਦਾਰ ਆਵਾਜ਼ਾਂ ਮਾਰ ਰਹੇ ਨੇ। ਆ 500-500 ਦੇ ਸੂਟ ਆ ਤੁਸੀਂ ਦੇਖ ਸਕਦੇ ਹੋ, ਜਿਹੜਾ ਡੰਮੀ ਦੇ ਉੱਪਰ 500 ਦਾ ਸੂਟ ਤੇ ਆ ਵੀ 500 ਦਾ। ਤੇ ਬਾਕੀ ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਸੋਹਣੇ ਸੂਟ, ਇਹ ਵੀ ਤੁਹਾਨੂੰ 500-500 ਦੇ ਵਿੱਚ ਮਿਲ ਜਾਣਗੇ ਜੀ। ਤੇ ਬਾਕੀ ਕੁੜਤੇ ਪਜਾਮੇ ਹੋ ਗਏ।
ਤੇ ਆਹ ਵਾਲਾ ਸੂਟ ਜਿਵੇਂ 1000 ਰੁਪਏ ਦੀ ਰੇਂਜ ਦੇ ਵਿੱਚ ਆ ਜੀ, ਔਰਗੈਂਜਾ ਦਾ ਸੂਟ ਹੈ ਇਹ ਤੇ ਔਰਗੈਂਜਾ ਦਾ ਹੀ ਦੁਪੱਟਾ ਇਹਦੇ ਨਾਲ। ਤੇ ਬਾਕੀ ਕੁੜਤੇ ਪਜਾਮੇ।
250 ਰੁਪਏ ਦਾ।
ਕੋਈ ਮਰਜ਼ੀ ਜੀ।
ਹਾਂਜੀ, ਹਾਂਜੀ, ਜਿਹੜਾ ਇਹ ਤਿੰਨ ਲਾਈਨਾਂ ਨੇ ਜੀ, 250-250 ਦੀ ਆ, 300।
ਠੀਕ ਹੈ ਜੀ। ਬਾਕੀ ਆ ਕੁੜਤੇ ਪਜਾਮਿਆਂ ਦੀ ਸੇਲ ਲੱਗ ਗਈ ਜੀ, 250-250 ਰੁਪਏ ਤੇ ਆਹ ਵਾਲੇ ਇੱਧਰਲੇ 300 ਦੇ।
ਇਹ ਦੇਖ ਲਓ, 3000 ਦਾ ਸੂਟ ਹੈ ਜੀ, ਇਹ 4000, 5000 ਦੀ ਰੇਂਜ।
ਠੀਕ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਵਾਲੇ ਸੂਟ ਵੀ ਸੇਲ 'ਚ ਲੱਗੇ ਹੋਏ ਨੇ ਨਾ, 3000 ਰੇਂਜ ਆ, ਹੈਂਡ ਵਰਕ ਦੇ ਸੂਟ ਨੇ। ਜਿਵੇਂ ਆ ਫੁਲਕਾਰੀ ਵਗੈਰਾ ਵੀ ਸਾਰੀਆਂ ਸੇਲ ਦੇ ਵਿੱਚ ਨੇ। ਤੇ ਇਹ ਵਾਲੀ ਸ਼ਾਪ ਆਪਾਂ ਨੂੰ ਬਾਜ਼ਾਰ ਦੇ ਵਿੱਚ ਐਂਟਰ ਹੁੰਦੇ ਹੀ ਬਿਲਕੁਲ। ਕੀ ਨਾਮ ਆ ਵੀਰੇ?
ਜੇਸੀ ਇੰਪੋਰੀਅਮ।
ਜੇਸੀ ਇੰਪੋਰੀਅਮ। ਦੇਖੋ ਜਿਵੇਂ ਆ ਕਿੰਨਾ ਵਧੀਆ ਸਟੱਫ ਆ, ਗਰਮੀ ਵਾਲੇ ਸੂਟ ਓਨਲੀ 500। ਚਲੋ ਬਾਕੀ ਅੱਗੇ ਚੱਲਦੇ ਹਾਂ। ਤੇ ਆ ਅੱਗੇ ਖੜੇ ਹੋਏ, ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਤਕਰੀਬਨ ਸੇਲ 'ਚ ਆਪਣੀਆਂ ਆਹ ਤਿਆਰੀਆਂ ਹੋਈ ਚੁੱਕੀਆਂ ਨੇ। ਹਾਂ, ਇਕੱਠ ਕਾਫੀ ਆ। ਜਿਵੇਂ ਆਹ ਦੇਖੋ ਰੈਡੀਮੇਡ ਦੀ ਵੈਰਾਈਟੀ, ਇਹਨਾਂ ਤੇ ਵੀ ਸੇਲ ਆ। ਜਿਵੇਂ ਆਹ ਕੁੜਤੇ ਪਜਾਮੇ ਮੋਸਟਲੀ 250, 300 ਦੇ ਵਿੱਚ।
ਸੇਲ ਲੱਗੀ ਹੋਈ, ਰੇਟ ਘਟਾਏ ਹੋਏ।
ਕੀ ਰੇਂਜ ਆ ਕੁੜਤੇ ਪਜਾਮੇ ਦੀ?
ਕੁੜਤੇ 300 ਸ਼ੁਰੂ ਹੋਈ।
ਠੀਕ ਹੈ ਜੀ।
500-500 ਦਾ ਸੂਟ ਨੇ ਵੀ, ਹਰ ਤਰ੍ਹਾਂ ਦੇ।
ਜਿਵੇਂ ਆਹ ਦੇਖੋ ਸੇਲ ਲੱਗ ਚੁੱਕੀ ਆ, ਸਾਰੇ ਸੂਟ ਕਾਟਨ, ਕਾਟਨ ਨੇ ਨਾ ਇਹ?
ਕਾਟਨ, ਕਾਟਨ ਸੂਟ ਦੁਪੱਟਾ।
ਕਾਟਨ ਦਾ ਸੂਟ ਦੁਪੱਟਾ ਤੇ ਨਾਲ ਕਾਟਨ ਦਾ ਦੁਪੱਟਾ ਹੋਊਗਾ ਤੇ 500-500 ਦੀ ਰੇਂਜ ਦੇ ਵਿੱਚ ਨੇ ਇਹ ਵੀ ਸਾਰੇ ਸੂਟ।
ਇਹ 500 ਦੇ।
ਆ ਦੇਖੋ ਜਿਵੇਂ ਚਿਕਨ ਵਰਕ ਵੀ ਹੋਇਆ ਹੋਇਆ ਇਹਦੇ ਉੱਤੇ, ਇਹ ਵੀ ਸੂਟ 500 ਦੀ ਰੇਂਜ ਦੇ ਵਿੱਚ ਆ। ਤੇ ਆ ਵਿਦ ਦੁਪੱਟਾ ਤੁਸੀਂ ਦੇਖ ਸਕਦੇ ਹੋ, ਕਾਟਨ ਦਾ ਦੁਪੱਟਾ ਹੋਊਗਾ, ਕਮੀਜ਼ ਦੇ ਉੱਤੇ ਵਰਕ ਹੋਇਆ ਹੋਇਆ ਤੇ ਲਾਈਨਿੰਗ ਵਾਲੀ ਬਾਟਮ ਹੋਊਗੀ।
ਵਿਦ ਦੁਪੱਟਾ।
ਤੇ ਆ ਜਿੰਨੇ ਵੀ ਉਰੇ ਸੂਟ ਪਏ ਨੇ ਸਾਰੇ ਇਹਨਾਂ ਨੇ 500-500 ਦੀ ਰੇਂਜ ਦੇ ਵਿੱਚ ਸੂਟ ਇਹ ਲਗਾ ਦਿੱਤੇ ਨੇ। ਜਿਵੇਂ ਤੁਸੀਂ ਆਹ ਵਾਲਾ ਪ੍ਰਿੰਟ ਦੇਖ ਸਕਦੇ ਹੋ।
350 ਵਾਲਾ ਵੀ ਹੈਗਾ, 400 ਵਾਲਾ ਵੀ।
350 ਦੀ ਰੇਂਜ 'ਚ ਵੀ ਨੇ, 400 ਦੀ ਰੇਂਜ ਦੇ ਵਿੱਚ ਵੀ ਨੇ, ਦੇਖ ਸਕਦੇ ਹੋ ਕਿ ਜਿਵੇਂ ਆਹ ਵਾਲਾ ਸੂਟ 400 ਦੀ ਰੇਂਜ ਦੇ ਵਿੱਚ ਆ ਗਿਆ ਜੀ। ਇਹਦੇ ਉੱਤੇ ਬਨਾਰਸੀ ਵਰਕ ਵਗੈਰਾ ਹੋ ਗਿਆ। ਬਾਕੀ ਇਹਦੇ ਵਿੱਚ ਕਲਰ ਡਿਜ਼ਾਈਨ ਹੋਰ ਬਹੁਤ ਸਾਰੇ ਨੇ। ਆ ਦੇਖੋ ਕਿੰਨੇ ਸੋਹਣੇ ਕਲਰ ਡਿਜ਼ਾਈਨ ਪਏ ਨੇ। ਦੁਪੱਟੇ ਦੇ ਨਾਲ 400 ਦੀ ਰੇਂਜ ਦੇ ਵਿੱਚ ਬਹੁਤ ਸੋਹਣਾ ਸੂਟ ਆ ਜੀ। ਤੇ ਆਹ ਵਾਲੇ ਕਿੰਨੇ ਲਗਾਏ ਨੇ?
500, 500 ਰੇਂਜ, ਆਲ ਓਵਰ ਸੂਟ।
ਆਹ ਆਲ ਓਵਰ ਸੂਟ ਆ ਗਏ ਸਾਰੇ, ਇਹ ਵੀ 500 ਦੀ ਰੇਂਜ ਦੇ ਵਿੱਚ ਨੇ ਤੇ ਬਹੁਤ ਵਧੀਆ ਸਟੱਫ ਆ। ਜਾਣੀ ਕਿ ਤਕਰੀਬਨ ਸੇਲਾਂ ਸਟਾਰਟ ਹੋ ਚੁੱਕੀਆਂ ਨੇ ਖੰਨੇ ਦੇ ਵਿੱਚ ਤੇ ਬਹੁਤ ਸੋਹਣੇ ਸੋਹਣੇ ਸੂਟ ਨੇ। ਦੇਖੋ ਕਿੰਨੇ ਸੋਹਣੇ ਸੋਹਣੇ ਲਹਿੰਗੇ। ਇਹ ਤਾਂ ਵੀ ਡਿਸਕਾਊਂਟ ਆ, ਜਾਣੀ ਕਿ ਕਹਿੰਦੇ ਕੱਲ ਤੋਂ 1 ਮਾਰਚ ਆ, ਪਰ ਇਹ ਸੇਲ ਅੱਜ ਆ ਜਿਹੜੀ ਆਪਣੀ ਲੱਗ ਚੁੱਕੀ ਆ ਮੋਸਟਲੀ ਦੁਕਾਨਾਂ ਦੇ ਉੱਪਰ। ਤੇ ਬਹੁਤ ਵਧੀਆ ਵਧੀਆ ਸੂਟ ਨੇ। ਤੇ ਆ ਰੂਪ ਸਾੜੀ ਕੇਂਦਰ ਵਾਲਿਆਂ ਨੇ ਵੀ ਸੇਲ ਲਾ ਦਿੱਤੀ ਆ ਜੀ, ਤੇ ਇਹਨਾਂ ਦੇ ਵੀ ਬਹੁਤ ਵਧੀਆ ਕੱਪੜਾ ਹੁੰਦਾ। ਤੇ ਹੁਣ ਆਪਾਂ ਅੱਗੇ ਚੱਲਦੇ ਆਂ।
ਤੇ ਜਾਣੀ ਕਿ ਮੋਸਟਲੀ ਦੁਕਾਨਾਂ ਤੇ ਸੇਲ ਅੱਜ ਲੱਗ ਚੁੱਕੀ ਆ। ਬਾਕੀ ਤੁਹਾਨੂੰ ਪ੍ਰਾਈਸ ਵਗੈਰਾ ਹੁਣ ਸੂਟਾਂ ਦੇ ਦੱਸੇ ਹੀ ਨੇ। 500 ਦੇ ਕਾਟਨ ਦੇ ਬਹੁਤ ਵਧੀਆ ਸੂਟ। ਤੇ ਇੱਧਰ ਦੇਖ ਲਓ ਜੁੱਤੀਆਂ ਵਗੈਰਾ ਬਹੁਤ ਸੋਹਣੇ ਸੀ। ਵੀਰੇ, ਕੀ ਪ੍ਰਾਈਸ ਨੇ ਇਹਨਾਂ ਦਾ?
350।
ਓਕੇ, 350, 250 ਦੇ ਵਿੱਚ ਤੁਹਾਨੂੰ ਇਦਾਂ ਦੀਆਂ ਜੁੱਤੀਆਂ ਵਗੈਰਾ ਵੀ ਇੱਥੋਂ ਮਿਲ ਜਾਣਗੀਆਂ ਜੀ। ਤੇ ਇੱਧਰ ਆ ਫਤਿਹ ਦਾ ਮੂੰਹ ਹੀ ਬਣਿਆ ਹੋਇਆ ਹੈ, ਪਤਾ ਨਹੀਂ ਕੀ ਕਹੀ ਜਾਂਦਾ ਗੱਲਾਂ ਕੰਨਾਂ 'ਚ। ਤੇ ਆ ਵੀ ਲੱਗ ਚੁੱਕੀ ਆ ਸੇਲ, ਜਿਵੇਂ 650 ਦਾ ਸੂਟ ਜੀ, 1300 ਦੇ ਦੋ ਜੀ ਸੂਟ।
1500 ਦਾ, ਜਿਹੜਾ ਮਰਜ਼ੀ ਲਓ।
ਜਿਹੜਾ ਮਰਜ਼ੀ 650 ਦਾ ਸੂਟ ਤੁਹਾਨੂੰ, ਨਾਲ ਦੁਪੱਟੇ ਵੀ ਵਰਕ ਵਾਲੇ ਨੇ। ਜਿਵੇਂ ਆਹ ਦੇਖੋ, ਇਹਨਾਂ ਨੇ ਖੋਲ ਕੇ ਲਗਾਏ ਹੋਏ ਆ। ਇਦਾਂ ਦਾ ਸੂਟ 650 ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ। ਬਾਕੀ ਹੁਣ ਚੱਲਦੇ ਆ ਅੱਗੇ ਆਪਾਂ। ਤੇ ਇੱਧਰ ਵੀ ਬਾਕੀ ਆਹ ਵਾਲੇ ਸੂਟਾਂ ਦੀ ਵੀ ਸੇਲ ਲੱਗ ਚੁੱਕੀ ਹੈ ਵੀ। ਕੋਈ ਕੀ ਰੇਂਜ 'ਚ ਨੇ ਵੀਰੇ? 250, 300। ਆਹ ਵਾਲੇ 250, 250-250 ਵਾਲੇ ਸੂਟ ਦੇਖ ਸਕਦੇ ਹੋ ਤੁਸੀਂ ਜੀ, 250-250 ਦੀ ਰੇਂਜ 'ਚ ਨੇ ਆਹ ਵਾਲੇ ਸਾਰੇ ਸੂਟ। ਤੇ ਆਹ ਵਾਲੇ 300-300 ਦੀ ਰੇਂਜ ਦੇ ਵਿੱਚ ਨੇ ਸੂਟ। ਤੇ ਇੱਧਰ ਵੀ ਪਏ ਨੇ ਜੀ, 300, 350 ਦੀ ਰੇਂਜ ਦੇ ਵਿੱਚ ਸੂਟ ਪਏ ਨੇ ਇੱਧਰ ਵੀ। ਤੇ ਮੋਸਟਲੀ ਸੇਲ ਲੱਗ ਚੁੱਕੀ ਆ। ਚਲੋ ਚੱਲਦੇ ਆ ਹੁਣ ਆਪਾਂ ਅੱਗੇ। ਕੁਛ ਬਾਜ਼ਾਰ 'ਚ ਅੱਜ ਬਾਰਿਸ਼ ਕਰਕੇ ਬਹੁਤ ਜ਼ਿਆਦਾ ਚਿੱਕੜ ਜਿਹਾ ਹੋਇਆ ਪਿਆ ਜੀ। ਤੇ ਅੱਜ ਆਪਾਂ ਲੈਣਾ ਕੁਛ ਨਹੀਂ, ਮੋਸਟਲੀ ਦੇਖਣ ਹੀ ਆਏ ਆ ਮਾਰਕੀਟ ਵੀ ਕਿੱਦਾਂ ਦਾ। ਦੇਖੋ ਜੀ, ਰੈਡੀਮੇਡ ਕੁੜਤੀਆਂ ਵਗੈਰਾ ਤੇ ਵੀ, ਇਹਨਾਂ ਤੇ ਵੀ ਡਿਸਕਾਊਂਟ ਦੇ ਦਿੰਦੇ ਨੇ ਹੁਣ ਇਹ। ਤੇ ਬਾਕੀ ਆ ਦੇਖੋ, ਇਹ ਆ ਗਿਆ ਸੰਤ ਸਿਲਕ ਸਟੋਰ ਵਾਲੇ ਜੀ।
ਇਹ 450 ਰੇਂਜ ਕਾਟਨ ਦਾ ਸੂਟ।
ਇੱਥੇ ਵੀ ਮੋਸਟਲੀ ਸੇਲ ਲਈ ਸੂਟ ਕੱਢ ਦਿੱਤੇ ਨੇ। 450 ਦੀ ਰੇਂਜ ਦੇ ਵਿੱਚ ਤੁਹਾਨੂੰ ਕਾਟਨ ਦਾ ਸੂਟ ਵਿਦ ਦੁਪੱਟੇ ਦੇ ਨਾਲ ਮਿਲ ਜੂਗਾ। ਬਾਕੀ ਆਹ ਵਾਲੇ 550 ਦੀ ਰੇਂਜ 'ਚ ਆ ਗਏ, ਬਨਾਰਸੀ ਦੇ ਵਿੱਚ ਆ ਗਿਆ ਕਨਸੈਪਟ ਵਿਦ ਦੁਪੱਟਾ।
550 ਰੇਂਜ 'ਚ। ਇੱਕ ਇਹ 750, ਸੈਮੀ ਸਟਿਚ ਵਗੈਰਾ ਆ ਜਾਂਦੇ ਨੇ, ਔਰਗੈਂਜ਼ਾ ਆ ਗਿਆ, ਮਸਲੀਨ ਆ ਗਿਆ।
750 ਦੀ ਰੇਂਜ ਦੇ ਵਿੱਚ ਔਰਗੈਂਜਾ ਦੇ ਸੂਟ, ਜਿਵੇਂ ਮਸਲੀਨ ਤੇ ਸੈਮੀ ਸਟਿਚ ਸੂਟ। ਬਾਕੀ ਰੇਂਜ ਅੱਗੇ ਦੀ ਅੱਗੇ ਵੱਧਦੀ ਜਾਂਦੀ ਆ, ਜਿਵੇਂ ਜਿਵੇਂ ਆਪਾਂ ਅੱਗੇ ਚਲੇ ਜਾਂਦੇ ਆ। ਬਾਕੀ ਆ ਵੀ ਜਿਵੇਂ ਆਹ ਵਾਲੇ ਸੂਟ ਨੇ।
ਇਹ ਪਸ਼ਮੀਨਾ ਵਿੱਚ ਪਿਓਰ ਨੇ, ਰੇਵਾ ਕੰਪਨੀ ਵਗੈਰਾ ਦੇ ਸੂਟ ਨੇ ਜਿਹੜੇ 2000, 2200, 2500 ਵਾਲੇ ਸਿਰਫ 1000 ਰੁਪਏ ਦੀ ਰੇਂਜ 'ਚ। ਤੇ ਇਹ 750 ਰੇਂਜ 'ਚ ਹੈ ਜੀ।
ਓਕੇ।
ਇਹ ਸ਼ਾਲ ਸੂਟ ਹੈ, ਇਹ ਦੁਪੱਟਾ ਔਰ ਸ਼ਾਲ ਸੂਟ ਦੋਨੇ ਨੇ। ਇਹ ਵਧੀਆ ਬ੍ਰਾਂਡਡ ਆਈਟਮਾਂ ਨੇ, ਜਿਵੇਂ ਰੇਵਾ ਵਗੈਰਾ ਦੇ ਕੰਪਨੀ ਦੇ ਸੂਟ ਨੇ। ਤੇ ਆਹ ਚੀਜ਼ ਹੈ 750 ਰੇਂਜ 'ਚ।
750 ਦੀ ਰੇਂਜ 'ਚ ਤੇ 1000 ਦੀ ਰੇਂਜ 'ਚ।
ਇੱਕ ਇਹ 500 ਰੇਂਜ 'ਚ ਨੇ, ਆਲ ਓਵਰ ਕਾਟਨ ਦਾ ਸੂਟ ਹੋਏਗਾ 5 ਮੀਟਰ ਦਾ ਜੀ।
ਠੀਕ ਹੈ।
495 ਰੁਪਏ ਸੂਟ ਹੋਏਗਾ ਜੀ।
ਓਕੇ।
ਕੈਂਬਰਿਕ ਕਾਟਨ ਵਗੈਰਾ। ਆਹ ਦੇਖੋ।
ਬਾਕੀ ਕੈਮਰਿਕ ਕਾਟਨ ਵਗੈਰਾ ਸੂਟ।
ਇੱਕ ਆਹ ਪਸ਼ਮੀਨਾ ਜਿਹੜੇ 1250, 1300 ਵਾਲੇ ਸੀਗੇ, 595 ਰੁਪਏ ਦਾ ਸੂਟ ਹੈ। ਦੇਖੋ, ਇਹ 595 ਰੁਪਏ।
ਓਕੇ।
ਇਹ ਚ ਡਿਜ਼ਾਈਨਿੰਗ ਬਹੁਤ ਆ, ਸਾਰੇ ਡਿਜ਼ਾਈਨ ਲੱਗੇ ਹੋਏ ਨੇ, ਦੇਖੋ।
ਕਲਰ ਡਿਜ਼ਾਈਨ ਵਗੈਰਾ ਬਹੁਤ ਨੇ, ਸਿਮਰ ਦੇ ਹੋ ਗਏ, ਪਸ਼ਮੀਨੇ ਦੇ ਹੋ ਗਏ, ਤੁਹਾਨੂੰ ਹਰੇਕ ਵੈਰਾਈਟੀ ਇੱਥੇ ਮਿਲ ਜੂ ਸੰਤ ਸਿਲਕ ਸਟੋਰ ਖੰਨੇ ਦੇ ਵਿੱਚ। ਇਹਨਾਂ ਨੇ ਵੀ ਸੇਲਾਂ ਲਗਾ ਦਿੱਤੀਆਂ ਨੇ ਜੀ।
ਅੱਗੇ ਆ ਸਰਪਲਸ ਵਗੈਰਾ ਹੈਗੇ।
ਸਰਪਲਸ ਵਗੈਰਾ ਵੀ ਇਹਨਾਂ ਕੋਲੇ ਮਿਲ ਜੂਗੀ, ਅਵੇਲੇਬਲ ਆ।
ਇਹ 750 ਰੇਂਜ ਸੂਟ ਹੈ।
ਓਕੇ।
ਇਹ ਚ ਡਿਜ਼ਾਈਨਿੰਗ ਬਹੁਤ ਹੈ। ਬਾਕੀ ਹੋਰ ਫਰੈਸ਼ ਆਈਟਮਾਂ ਬਹੁਤ ਨੇ ਜਿਹੜੀਆਂ 50% ਡਿਸਕਾਊਂਟ ਤੇ ਨੇ।
ਬਾਕੀ ਹਰੇਕ ਆਈਟਮ ਤੇ ਹੁਣ 50% ਡਿਸਕਾਊਂਟ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵੈਰਾਈਟੀ ਪਈ ਹੈ ਇੱਥੇ ਕੱਪੜੇ ਦੀ। ਤੇ ਚਲੋ ਜੀ, ਸੇਲ ਲੱਗ ਗਈ, ਫਿਰ ਮੁੜਦੇ ਹੋਏ ਆਉਣੇ ਇੱਧਰ ਨੂੰ। ਰਾਮਾ ਵਾਲਿਆਂ ਦੇ ਵੀ ਲੱਗ ਚੁੱਕੀ ਆ ਸੇਲ। ਤੇ ਆਹ ਦੇਖੋ ਤੁਸੀਂ ਰੈਡੀਮੇਡ ਗਾਰਮੈਂਟਸ ਦੇ ਵਿੱਚ, ਮਤਲਬ ਸੇਲ ਤਾਂ ਕੱਲ੍ਹ ਨੂੰ, ਅੱਜ ਸੇਲ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਤੇ ਬਹੁਤ ਜ਼ਿਆਦਾ ਰਸ਼ ਵੀ ਹੈਗਾ ਅੱਜ ਤਾਂ ਬਾਜ਼ਾਰ ਦੇ ਵਿੱਚ। ਜਦੋਂ ਪਹਿਲਾਂ ਆਏ ਸੀਗੇ, ਇੰਨਾ ਰਸ਼ ਵਗੈਰਾ ਵੀ ਨਹੀਂ ਸੀਗਾ। ਤੇ ਮਨ ਮੰਦਰ ਤੇ ਕਲਾ ਮੰਦਰ ਵਾਲਿਆਂ ਦੇ ਵੀ ਸੇਲ ਲੱਗ ਚੁੱਕੀ ਹੈ ਜੀ। ਤੇ ਇਹਨਾਂ ਦੇ ਫਿਰ ਦੇਖਦੇ ਹਾਂ ਅੰਦਰ ਜਾ ਕੇ ਆਪਾਂ ਮੁੜਦੇ ਹੋਏ, ਜੇ ਟਾਈਮ ਲੱਗਿਆ। ਤੇ ਹੁਣ ਆਪਾਂ ਚੱਲ ਰਹੇ ਹਾਂ ਅੱਗੇ ਨੂੰ, ਅੱਗੇ ਇੱਕ ਵਾਰ ਅੱਗੇ ਦੇਖ ਆਈਏ ਬਾਜ਼ਾਰ ਦਾ, ਕਿਉਂਕਿ ਜੇ ਆਪਾਂ ਕੱਲੀ ਕੱਲੀ ਸ਼ਾਪ ਤੇ ਜਾ ਕੇ ਰੇਟ ਵਗੈਰਾ ਇਦਾਂ ਪਤਾ ਕਰਨ ਲੱਗ ਗਏ, ਫਿਰ ਆਪਣੀ ਵੀਡੀਓ ਵੀ ਬਹੁਤ ਲੰਬੀ ਚਲੀ ਜਾਣੀ ਆ ਤੇ ਆਪਾਂ ਨੂੰ ਟਾਈਮ ਵੀ ਬਹੁਤ ਲੱਗ ਜਾਂਦਾ। ਤੇ ਮੋਸਟਲੀ ਯਾਨੀ ਕਿ ਇੱਥੋਂ 250 ਤੋਂ ਸੂਟ ਸਟਾਰਟ ਹੋ ਕੇ ਤੁਹਾਨੂੰ 1000 ਦੀ ਰੇਂਜ ਤੱਕ ਸੇਲ ਦੇ ਵਿੱਚ ਬਹੁਤ ਵਧੀਆ ਸੂਟ ਮਿਲ ਜੂ। ਤੇ ਜਿਹੜੀ 500-500 ਦੀ ਕਾਟਨ ਦੀ ਵੈਰਾਈਟੀ ਲਗਾਈ ਆ, ਉਹ ਵੀ ਬਹੁਤ ਸੋਹਣੇ ਸੂਟ ਨੇ। ਲਓ ਜੀ, ਹੁਣ ਆਪਾਂ ਚੱਲਦੇ ਹੋਏ ਅੱਗੇ। ਬਹੁਤ ਸੋਹਣੀਆਂ ਵੈਰਾਈਟੀਆਂ ਨੇ। ਤੇ ਆ ਵੀ ਰੂਪਮ ਸਿਲਕ ਸਟੋਰ, ਇਹਨਾਂ ਦੇ ਵੀ ਮੋਸਟਲੀ ਸੇਲ ਲੱਗ ਚੁੱਕੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਅੰਦਰ ਇਹਨਾਂ ਦੇ ਵੀ 500 ਦੀ ਰੇਂਜ ਤੋਂ ਸੂਟ ਸਟਾਰਟ ਹੋ ਚੁੱਕੇ ਨੇ। ਤੇ ਬਾਕੀ ਜਿਹੜੇ ਹੈਂਡ ਵਰਕ ਦੇ ਸੂਟ ਨੇ, ਉਹਨਾਂ ਵਿੱਚ ਵੀ ਬਹੁਤ ਡਿਸਕਾਊਂਟ ਆ। ਬਾਕੀ ਆ ਸ਼ਰਟਾਂ ਵਗੈਰਾ ਦੀ ਵੀ ਅੱਜ ਸੇਲ ਲੱਗ ਚੁੱਕੀ ਆ। ਤੇ ਬੱਦਲ ਵੀ ਹੋ ਰਿਹਾ, ਮੌਸਮ ਵੀ ਖਰਾਬ ਹੋ ਰਿਹਾ ਤੇ ਆਪਾਂ ਜਲਦੀ ਜਲਦੀ ਅੱਗੇ ਜਾ ਰਹੇ ਹਾਂ ਜੀ। ਆਹ ਦੇਖ ਸਕਦੇ ਹੋ ਕਾਟਨ ਦੇ ਸੂਟ। ਵੀਰੇ, ਕੀ ਰੇਂਜ 'ਚ ਨੇ?
ਇਹ ਤਾਂ ਹੈਗਾ 500 ਦਾ ਜੀ।
ਹਾਂ।
ਆਹ 400 ਦਾ।
ਓਕੇ।
ਇਹ 400।
ਆਹ ਵਾਲਾ ਆਲ ਓਵਰ ਸੂਟ ਤੁਹਾਨੂੰ 400 ਦਾ ਮਿਲ ਜੂਗਾ ਤੇ ਇਹਦੇ ਵਿੱਚ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ। ਤੇ ਆਹ ਵਾਲਾ ਸੂਟ ਜਿਹੜਾ 500 ਦਾ ਰੇਂਜ ਦੇ ਵਿੱਚ ਨੇ ਸੂਟ, ਮੈਚਿੰਗ ਨੇ ਇਹ, ਜਿਵੇਂ ਕਿ ਆਹ ਕਮੀਜ਼ ਹੋ ਗਿਆ ਤੇ ਆਹ ਸਲਵਾਰ ਹੋ ਗਈ, ਠੀਕ ਆ ਜੀ। ਤੇ ਬਾਕੀ ਉਹ ਸਾਰੇ ਆਲ ਓਵਰ ਨੇ। ਤੇ ਬਾਕੀ ਵੈਰਾਈਟੀ ਤੇ ਕਲਰ ਡਿਜ਼ਾਈਨ ਤਾਂ ਹੋਰ ਬਹੁਤ ਨੇ। ਤੇ ਬਾਕੀ ਆਹ ਕਲਰ ਵਗੈਰਾ, ਇਹ ਵੀ 500, 400 ਦੀ, ਇਹ ਵੀ 400 ਦੀ ਰੇਂਜ ਦੇ ਵਿੱਚ। ਤੇ ਬਾਕੀ ਵੈਲਵੇਟ ਵਗੈਰਾ ਵੀ ਪਈ ਹੈ ਇੱਥੇ, ਪਲੇਨ ਪਿਓਰ ਕਾਟਨ ਆ, ਕਲਰ ਵਗੈਰਾ ਦੀ ਗਾਰੰਟੀ ਦੇ ਰਹੇ ਨੇ ਜੀ ਇਹ ਵੀ।
ਤੇ ਆਹ ਦੇਖ ਸਕਦੇ ਹੋ, 700 ਦੀ ਰੇਂਜ ਦੇ ਵਿੱਚ ਰਾਮਟੈਕਸ ਦਾ ਸੂਟ। ਤੇ ਅੱਜ ਤਾਂ ਇਹ ਆਪਾਂ ਨੂੰ ਦਿਖਾ ਰਹੇ ਨੇ, ਕਿਉਂਕਿ ਕੱਲ ਤੋਂ ਤਾਂ ਬਹੁਤ ਜ਼ਿਆਦਾ ਭੀੜ ਹੋ ਜਾਣੀ ਆ। ਮਾਰਚ ਦੀ ਸੇਲ ਸਟਾਰਟ ਆ ਤੇ ਫਿਰ ਤਾਂ ਬਹੁਤ ਧੱਕਾ ਮੁੱਕੀ ਲੱਗਣੀ ਆ। ਤੇ ਆ ਵੀ ਪ੍ਰਿੰਟ, ਇਹਦੇ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਹੋਰ ਮਿਲ ਜਾਣਗੇ। ਰਾਮਟੈਕਸ ਦਾ 700 ਦਾ ਸੂਟ ਦੇ ਰਹੇ ਨੇ। ਤੇ ਬਾਕੀ ਆ ਪਰਸ ਵਗੈਰਾ ਆ ਗਏ 250, 350 ਦੀ ਰੇਂਜ ਦੇ ਵਿੱਚ। ਇੱਥੇ ਵੀ ਉਹ ਆ। ਤੇ ਲਓ ਜੀ, ਹੁਣ ਆਪਾਂ ਚੱਲਦੇ ਆ ਅੱਗੇ। ਮੋਸਟਲੀ ਬਹੁਤ ਜ਼ਿਆਦਾ ਮਤਲਬ ਵੈਰਾਈਟੀ ਇਹਨਾਂ ਨੇ ਕੱਢ ਦਿੱਤੀ ਆ, ਜਦ ਕਿ 1 ਮਾਰਚ ਕੱਲ੍ਹ ਨੂੰ ਆ ਤੇ ਅੱਜ ਹੀ ਇਹਨਾਂ ਨੇ ਇੰਨੀ ਵੈਰਾਈਟੀ ਆ ਜਿਹੜੀ ਕੱਢ ਦਿੱਤੀ ਆ। ਬਹੁਤ ਸੋਹਣੇ ਸੋਹਣੇ ਸੂਟ ਨੇ ਜਿਹੜੇ ਇਹਨਾਂ ਨੇ ਕੱਢ ਦਿੱਤੇ ਨੇ ਜੀ। ਆ ਦੇਖੋ, ਜਿਵੇਂ ਵਰਕ ਵਗੈਰਾ ਵਾਲੇ ਕਿੰਨੇ ਸੋਹਣੇ ਸੂਟ ਨੇ। ਇਹ ਕੀ ਰੇਂਜ ਹੈ ਵੀਰੇ? ਓਕੇ, ਮੀਟਰ ਦੇ ਹਿਸਾਬ ਨਾਲ ਮਿਲਦਾ ਹੈ। ਓਕੇ, ਠੀਕ ਹੈ। ਕੈ ਰੁਪਏ ਮੀਟਰ ਹੈ ਤਕਰੀਬਨ, ਕੋਈ ਆਈਡੀਆ? 3800 ਦਾ ਸੂਟ, ਠੀਕ। ਪਲੇਨ ਸਲਵਾਰ ਨਾਲ? ਓਕੇ ਜੀ, ਜਿਵੇਂ ਵਰਕ ਵਾਲੀ ਸ਼ਰਟ, ਇਹਦਾ ਫਰੰਟ ਤੇ ਬੈਕ ਦੋਨੇ ਹੈਵੀ ਹੋਣਗੇ ਤੇ ਇਹਦੇ ਵਿੱਚ ਕਲਰ ਡਿਜ਼ਾਈਨ ਹੋਰ ਬਹੁਤ ਨੇ ਤੇ ਪਲੇਨ ਸਲਵਾਰ ਨਾਲ ਤੁਹਾਨੂੰ ਇਹ 3800 ਦਾ ਸੂਟ ਬਣ ਜੂਗਾ ਜੀ। ਲਓ ਜੀ, ਘੁੰਮਦੇ ਘੁਮਾਉਂਦੇ ਆਪਾਂ ਆ ਗਏ ਹਾਂ ਪੰਜਾਬ ਕਲੈਕਸ਼ਨ ਵਾਲਿਆਂ ਦੇ ਤੇ ਇਹਨਾਂ ਦੇ ਜਾ ਕੇ ਦੇਖਦੇ ਹਾਂ ਵੀ ਕੀ ਵੈਰਾਈਟੀ ਵਗੈਰਾ ਲੱਗੀ ਹੈ। ਇਹਨਾਂ ਦੇ ਵੀ ਸੇਲ ਦੀਆਂ ਤਿਆਰੀਆਂ ਨੇ ਜਿਹੜੀਆਂ ਹੋ ਚੁੱਕੀਆਂ ਨੇ ਜੀ। ਜਿਵੇਂ ਆ ਲੋਅਰਾਂ ਵਗੈਰਾ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਲੇਡੀਜ਼ ਲੋਅਰ 250 ਦੀ ਤੇ ਆਹ ਵਾਲਾ ਵੀ 250-250 ਦੀਆਂ ਲੋਅਰਾਂ ਵਗੈਰਾ ਲਗਾ ਦਿੱਤੀਆਂ ਨੇ। ਬਾਕੀ ਟੀ-ਸ਼ਰਟਾਂ ਦੇ 300 ਰੁਪਏ ਦੀਆਂ, ਟੌਪ ਵਗੈਰਾ, ਸ਼ਰਟ ਵਗੈਰਾ ਇਹਨਾਂ ਨੇ ਲਗਾ ਦਿੱਤੀਆਂ ਨੇ। ਬਾਕੀ ਆ ਨਾਈਟ ਸੂਟ ਵਗੈਰਾ ਕੀ ਰੇਂਜ 'ਚ ਨੇ ਵੀਰੇ? ਓਕੇ, ਨਾਈਟ ਸੂਟ ਵਗੈਰਾ 500 ਦੀ ਰੇਂਜ ਦੇ ਵਿੱਚ।
400 ਰੁਪਏ ਦੀ ਹੈ।
ਤੇ 400 ਦੀ ਰੇਂਜ ਦੇ ਵਿੱਚ ਵੀ ਤੁਹਾਨੂੰ ਨਾਈਟ ਸੂਟ ਮਿਲ ਜਾਣਗੇ।
ਹਾਂ ਜੀ, ਦੇਖੋ, ਇਹ 1600 ਰੁਪਏ ਦਾ ਸੀਗਾ, 600 ਰੁਪਏ ਕੀਤਾ ਹੈ। 50 ਤੋਂ ਵੀ ਵੱਧ ਲੈਸ ਕੀਤੀ ਹੈ ਜੀ, ਇਹ ਦੇਖੋ।
ਓਕੇ, ਦੇਖੋ ਕਿੰਨਾ ਵਧੀਆ ਸਟੱਫ ਹੈ ਇਹਦਾ। 1600 ਦੀ ਰੇਂਜ ਵਾਲਾ ਸੀਗਾ ਤੇ ਇਹ ਜਿਹੜਾ ਕਿ ਹੁਣ ਤੁਹਾਨੂੰ 600 ਦੇ ਵਿੱਚ ਮਿਲ ਜੂਗਾ।
ਆ ਲਓ।
ਤਕਰੀਬਨ 70% ਹੀ ਆਫ ਚੱਲ ਰਿਹਾ।
700 ਰੁਪਏ ਕੀਤਾ ਹੈ।
ਓਕੇ, ਤੇ 700 ਰੁਪਏ ਦਾ ਬਲੇਜ਼ਰ ਬਹੁਤ ਵਧੀਆ।
800 ਰੁਪਏ ਸੀਗਾ, 400 ਰੁਪਏ ਕੀਤਾ ਹੈ। ਆ ਲਓ।
ਜਾਣੀ ਕਿ 50% ਡਿਸਕਾਊਂਟ ਇੱਥੇ ਆ ਜਿਹੜਾ ਤੁਹਾਨੂੰ ਮਿਲ ਰਿਹਾ।
ਇਹ ਸਾਰੇ ਡਿਸਕਾਊਂਟ ਤੇ ਹੈ ਤੁਹਾਨੂੰ।
ਡਿਸਕਾਊਂਟ ਤੇ ਆ।
ਜਿਹੜਾ ਮਰਜ਼ੀ ਲੈ ਸਕਦੇ ਹੋ। ਕੋਟ ਸੈੱਟ ਵੀ ਹੈ ਇਹਦੇ ਵਿੱਚ, ਫੈਂਸੀ ਕੋਟ ਸੈੱਟ ਵੀ ਹੈ, ਥ੍ਰੀ ਪੀਸ ਹੈ।
ਓਕੇ।
ਨਾਲ ਇਹਦੀ ਬੋਟਮ ਹੈ।
ਬਾਟਮ।
ਬੋਟਮ ਅਲੱਗ ਵੀ ਪਾ ਸਕਦੇ ਹੋ।
ਕਲਰ ਡਿਜ਼ਾਈਨ ਦਾ ਆਪਸ਼ਨ ਹੈਗਾ ਜਾਂ ਨਹੀਂ?
ਇਹਦੇ ਵਿੱਚ ਮਿਲ ਜਾਣਗੇ ਕਲਰ ਡਿਜ਼ਾਈਨ, ਤੁਹਾਨੂੰ ਛੇ ਕਲਰ ਮਿਲ ਜਾਣਗੇ ਇਹਦੇ ਵਿੱਚ ਵੀ।
ਓਕੇ, ਠੀਕ ਆ।
ਇਹਦੇ ਵਿੱਚ ਵੀ ਮਿਲ ਜਾਣਗੇ ਛੇ ਕਲਰ, ਉਹਦੇ ਵਿੱਚ ਵੀ ਛੇ ਕਲਰ ਨੇ ਮੈਡਮ।
ਠੀਕ ਹੈ ਜੀ।
ਇਹਦੇ ਵਿੱਚ ਜਿੰਨੇ ਮਰਜ਼ੀ, ਇਹਦੇ ਵਿੱਚ ਕਿਆ 20 ਕਲਰ ਲੈ ਲਓ।
ਓਕੇ।
20 ਦੇ 20 ਅਲੱਗ ਹੀ ਮਿਲਣਗੇ ਸਾਰੇ।
ਓਕੇ, ਬਾਕੀ ਕਲਰ ਆਪਸ਼ਨ ਆਪਾਂ ਨੂੰ ਬਹੁਤ ਤਰ੍ਹਾਂ ਦੀ ਇੱਥੇ ਮਿਲ ਜੂਗੀ ਜੀ। ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਇਹ ਪੰਜਾਬ ਕਲੈਕਸ਼ਨਾਂ ਦੇ ਆ। ਤੇ
350 ਰੁਪਏ ਦੀ।
ਵੈਲਵਟ ਟਾਈ ਲੋਅਰ ਵਗੈਰਾ। ਆਹ ਲਓ, 350 ਰੁਪਏ ਦਾ। 700 ਦਾ ਸੀਗਾ, 350 ਕੀਤਾ ਹੈ ਜੀ।
50% ਆਫ ਆ ਜਿਹੜਾ ਇੱਥੇ ਚੱਲ ਰਿਹਾ। ਦੇਖ ਲਓ, 700 ਵਾਲਾ 350 ਦੇ ਵਿੱਚ, ਕਾਟਨ ਦੇ ਵਿੱਚ ਆ।
ਕਾਟਨ ਦੇ ਵਿੱਚ।
ਜਿਵੇਂ ਕਿ ਆਪਾਂ ਕੱਪੜਾ ਵੀ ਲੈਂਦੇ ਆ, ਫਿਰ ਸਟਿਚ ਵੀ ਕਰਾਉਂਦੇ ਆ, ਬਹੁਤ ਜ਼ਿਆਦਾ ਮਹਿੰਗਾ ਪੈ ਜਾਂਦਾ ਉਹਦੇ ਨਾਲੋਂ ਆਹ ਵਾਲੀ ਚੀਜ਼।
ਆ ਲੇਡੀ ਜੀਨਸ ਦੀ 1200 ਰੁਪਏ ਦੀ ਸੀਗੀ, 600 ਰੁਪਏ ਕੀਤੀ ਹੈ। ਬਲੈਕ ਕਲਰ, ਹਰ ਇੱਕ ਕਲਰ ਮਿਲ ਜਾਣਗੇ, ਚਾਰ ਕਲਰ ਨੇ ਇਹਦੇ ਵਿੱਚ।
ਓਕੇ।
ਹਾਂਜੀ।
ਠੀਕ ਹੈ ਜੀ, ਇਹਦੇ ਵਿੱਚ ਵੀ ਕਾਰਗੋ ਟਾਈਪ ਲੇਡੀਜ਼ ਜੀਨ, ਜਿਹੜੀ ਕਿ ਤੁਹਾਨੂੰ 600 ਦੇ ਵਿੱਚ ਮਿਲ ਜੂਗੀ ਓਨਲੀ।
ਕਾਰਗੋ ਟਾਈਪ ਹੈ। ਆਹ ਪਲੇਨ ਦੇ ਵਿੱਚ ਹੈ।
ਤੇ ਆ ਪਲੇਨ ਦੇ ਵਿੱਚ ਵੀ ਅਵੇਲੇਬਲ ਆ।
ਆ ਲਓ।
ਓਕੇ, ਇਹ ਵੀ ਸੇਮ ਰੇਂਜ?
ਹਾਂਜੀ ਭੈਣੇ।
ਓਕੇ।
ਫੁੱਲ ਸਟ੍ਰੈਚ ਹੈ, ਜਿੰਨੀ ਮਰਜ਼ੀ ਸਟ੍ਰੈਚ ਕਰ ਲਓ।
ਓਕੇ।
ਐਵੇਂ ਦੀ ਐਵੇਂ ਰਹੂਗੀ।
ਕਲਰ ਡਿਜ਼ਾਈਨ, ਕਲਰ ਇਹਦੇ ਵਿੱਚ ਵੀ ਮਿਲ ਜਾਣਗੇ। ਓਕੇ, ਚਾਰ ਕਲਰ ਇਹਦੇ ਵਿੱਚ ਵੀ ਮਿਲ ਜਾਣਗੇ ਤੇ ਚਾਰ ਕਲਰ ਤੁਹਾਨੂੰ ਇਹਦੇ ਵਿੱਚ ਵੀ ਮਿਲ ਜਾਣਗੇ। ਤੇ ਇਹ 1200 ਦੀ ਸੀ, ਇਹਦੇ ਵਿੱਚ ਵੀ 50% ਆਫ ਤੇ 600 ਦੀ ਤੁਹਾਨੂੰ ਮਿਲ ਜੂਗੀ। ਓਨਲੀ ਪੰਜਾਬ ਕਲੈਕਸ਼ਨ ਖੰਨਾ। ਬਾਕੀ ਆ ਜਿਵੇਂ ਕੋਟੀਆਂ ਵਗੈਰਾ ਤੇ ਵੀ ਅਲੱਗ-ਅਲੱਗ ਡਿਸਕਾਊਂਟ ਇੱਥੇ ਲੱਗ ਚੁੱਕਿਆ, ਜਿਵੇਂ 500 ਦੀ ਕੋਟੀ ਹੋ ਗਈ। ਬਾਕੀ ਬਲੇਜ਼ਰ ਵਗੈਰਾ ਤੇ ਵੀ ਡਿਸਕਾਊਂਟ ਨੇ।
ਬਲੇਜ਼ਰ ਤੇ ਵੀ ਡਿਸਕਾਊਂਟ ਹੈ ਜੀ। ਬਲੇਜ਼ਰ ਆਹ ਲੱਗੇ ਨੇ, ਰੈਕ ਕੀਤੇ ਨੇ ਸਾਰੇ ਬਲੇਜ਼ਰ ਦਿਖਾ ਦਿਓ।
ਠੀਕ ਆ, ਹਾਂਜੀ। ਬਾਕੀ ਤੁਸੀਂ ਦੇਖ ਸਕਦੇ ਹੋ ਬਲੇਜ਼ਰ ਵਗੈਰਾ ਤੇ ਕੋਈ ਵੀ ਪੀਸ ਤੁਸੀਂ ਇਹਦੇ ਵਿੱਚ ਲਓ ਤੇ 1500 ਤੋਂ ਸਟਾਰਟਿੰਗ ਹੈ ਇਹਨਾਂ ਦੀ। ਸਾਰੇ 1500, 1500, ਜਿਵੇਂ ਦੇਖ ਸਕਦੇ ਹੋ ਆਹ ਵਾਲਾ ਵੀ 1500 ਤੋਂ ਬਲੇਜ਼ਰ ਦੀ ਸਟਾਰਟਿੰਗ ਆ। ਤੇ ਆ ਜੀਨ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਲਰ ਵਗੈਰਾ, ਜਿਹੜੀ ਕਿ ਤੁਹਾਨੂੰ 600 ਦੀ ਰੇਂਜ ਦੇ ਵਿੱਚ ਮਿਲ ਜੂਗੀ। ਕਾਰਗੋ ਸਟਾਈਲ ਵੀ ਨੇ ਤੇ ਸਿੰਪਲ ਵੀ ਨੇ ਲੇਡੀਜ਼ ਜੀਨ। ਤੇ ਆ ਕੋਟੀਆਂ ਵਗੈਰਾ ਕੋਈ 500, ਕੋਈ 600 ਡਿਸਕਾਊਂਟ ਚੱਲ ਰਿਹਾ। ਜੈਕਟ ਵਗੈਰਾ ਵੀ ਨੇ ਸਾਰੇ ਤੁਹਾਨੂੰ। ਲਓ ਜੀ, ਹੁਣ ਆਪਾਂ ਉੱਪਰ ਆ ਗਏ ਬੱਚੇ ਵਾਲੇ ਸੈਕਸ਼ਨ ਦੇ ਵਿੱਚ ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਡਿਸਕਾਊਂਟ ਲਾਇਆ ਹੋਇਆ। ਤੇ ਆਹ ਵਾਲੀ ਜੀਨ ਆ ਜਿਹੜੀ 350 ਦੀ ਬੱਚਿਆਂ ਦੀ ਆ, ਤੇ ਆਹ ਵਾਲੀ 400 ਦੀ ਆ ਗਈ ਜੀ, ਅਲੱਗ-ਅਲੱਗ ਰੇਂਜ ਦੇ ਵਿੱਚ ਨੇ। ਤੇ ਬਾਕੀ ਹੋਰ ਆ ਸਾਰੀ ਚੀਜ਼ ਤੇ ਵੀ ਸੇਲ ਲੱਗੀ ਹੋਈ ਆ ਬੱਚਿਆਂ ਦੀ। ਆ ਵੀ ਟੀ-ਸ਼ਰਟ ਵਗੈਰਾ 2-200 ਦੀਆਂ, ਲੋਅਰਾਂ 3-300 ਦੀਆਂ, ਸਾਰੇ ਕਾਸੇ ਤੇ ਇਹ ਸੇਲ ਲੱਗੀ ਹੋਈ ਆ। ਇਹ ਬੱਚੇ ਵਾਲਾ ਸੈਕਸ਼ਨ ਆ। ਬਾਕੀ ਆ ਦੇਖੋ, ਲੇਡੀਜ਼ ਜੀਨ ਦੇ ਵਿੱਚ ਕਲਰ ਡਿਜ਼ਾਈਨ ਵਗੈਰਾ ਪਏ ਨੇ, ਕਾਰਗੋ ਡਬਲ ਸਾਈਡ ਜੇਬ ਦੇ ਨਾਲ, ਇਹ ਤੁਹਾਨੂੰ 800 ਦੇ ਵਿੱਚ ਮਿਲ ਜੂਗੀ ਜੀ। ਤੇ ਜਿਵੇਂ ਤੁਸੀਂ ਆ ਦੇਖ ਸਕਦੇ ਹੋ ਬੱਚਿਆਂ ਲਈ ਸੈਂਡਲ ਵਗੈਰਾ 2-200 ਦੀ ਰੇਂਜ ਦੇ ਵਿੱਚ। ਤੇ ਹੁਣ ਆਪਾਂ ਫਤਿਹ ਲਈ ਦੇਖ ਰਹੇ ਹਾਂ ਕੋਈ ਸੈਂਡਲ ਵਗੈਰਾ, ਜੇ ਉਹਨੂੰ ਪਸੰਦ ਆਏ। ਵੈਸੇ ਫਤਿਹ ਦਾ ਤਾਂ ਮੂੰਹ ਬਣਿਆ ਹੋਇਆ। ਲਓ ਜੀ, ਬਾਰਿਸ਼ ਆ ਚੁੱਕੀ ਆ ਬਾਜ਼ਾਰ ਦੇ ਵਿੱਚ। ਤੇ ਆ ਬੱਚੇ ਵਾਲੀਆਂ ਸ਼ਰਟਾਂ, ਕੀ ਰੇਂਜ ਆ ਵੀਰੇ ਇਹਨਾਂ ਦੀ? ਸ਼ਰਟਾਂ ਦੀ ਕੀ ਰੇਂਜ ਆ? 250-250 ਦੀਆਂ ਬੱਚੇ ਵਾਲੀਆਂ ਸ਼ਰਟਾਂ ਨੇ, ਦੇਖ ਸਕਦੇ ਹੋ। ਤੇ ਬਾਰਿਸ਼ ਆ ਚੁੱਕੀ ਆ ਤੇ ਇਸ ਲਈ ਆਪਾਂ ਜਲਦੀ ਜਲਦੀ ਹੁਣ ਵਾਪਸ ਜਾ ਰਹੇ ਹਾਂ। ਜਿਵੇਂ ਆਹ ਵਾਲੇ ਸੂਟਾਂ ਦੀ ਵੀ ਸੇਲ ਲੱਗ ਗਈ ਆ 4-400 ਰੁਪਏ ਦੇ ਵਿੱਚ ਜੀ। ਕਲਰ ਡਿਜ਼ਾਈਨ ਬਹੁਤ ਨੇ, ਦੁਪੱਟੇ ਨਾਲ 400 ਦਾ ਸੂਟ ਮਿਲ ਜੂਗਾ ਇਹ ਵਾਲਾ ਵੀ।
ਤੇ ਬਾਰਿਸ਼ ਕਰਕੇ ਥੋੜਾ ਜਿਹਾ ਬਾਜ਼ਾਰ ਦੇ ਵਿੱਚ ਗਾਹ ਜਿਹਾ ਬਹੁਤ ਪੈ ਗਿਆ। ਲਓ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਮੈਂ ਇੱਧਰੋਂ ਹੀ ਆਹ ਟੌਪ ਵਗੈਰਾ 500-500 ਦੇ, ਆਹ ਵਾਲੀਆਂ ਜਿਹੜੀਆਂ ਕੋਟੀਆਂ ਨੇ ਜਿਵੇਂ ਕਿ 300 ਰੁਪਏ ਦੀ ਰੇਂਜ ਦੇ ਵਿੱਚ, ਆਹ ਵਾਲੀ 600 ਦੀ ਰੇਂਜ ਦੇ ਵਿੱਚ, ਅਲੱਗ-ਅਲੱਗ ਰੇਂਜ ਦੇ ਵਿੱਚ ਨੇ। ਜਿਵੇਂ ਕਿ ਤੁਸੀਂ ਹੋਰ ਵੀ ਇੱਥੇ ਵੈਰਾਈਟੀ ਦੇਖ ਰਹੇ ਹੋ। ਹੁਣ ਇੱਥੇ ਦੇਖ ਰਹੀ ਹੈ ਮਨਦੀਪ ਜੈਕਟ।
ਖਰਾਬ ਨਹੀਂ।
ਹਾਂ ਜੀ, ਧੋ ਕੇ।
ਆਹ ਦੇਖ।
ਖਰਾਬ ਨਹੀਂ ਹੋਊਗੀ।
550 ਦੀ ਰੇਂਜ ਦੇ ਵਿੱਚ ਸ਼ਾਰਟ ਤੇ ਜੈਕਟ। ਲਓ ਜੀ, ਕੋਟੀਆਂ ਲੈ ਕੇ ਹੁਣ ਚੱਲੇ ਆਪਾਂ ਅੱਗੇ। 900-900 ਦੀਆਂ ਕੋਟੀਆਂ ਇੱਥੇ ਲੈ ਲਈਆਂ ਆਪਾਂ ਨੇ। ਹੁਣ ਆਪਾਂ ਜਾ ਰਹੇ ਹਾਂ ਅੱਗੇ। ਬਾਰਿਸ਼ ਆ ਚੁੱਕੀ ਆ।
ਜੀ, ਮੈਂ ਲਿਆ ਨਿਸਾਨ GTR 3।
ਕਿੰਨੇ ਦਾ ਲਿਆ?
350 ਦੀ ਆ, ਬਟ ਇਹ ਤੋਂ ਮਹਿੰਗੀ ਵੀ ਡ੍ਰਿਫਟ ਵਾਲੀ ਮਿਲਦੀ ਸੀ, ਬਟ ਮੈਂ ਲੈਂਦੀ।
ਉਹ 30 ਰੁਪਏ ਦਾ ਫਰਕ ਸੀ, ਕਹਿੰਦਾ ਇਹ ਮਹਿੰਗੀ ਹੈ, ਰਹਿਣ ਦੇਣਾ ਮੰਮਾ। ਮੈਂ ਕਿਹਾ ਸੀ ਪਾਪਾ ਤੋਂ ਪੁੱਛ ਕੇ ਲੈ ਲਈਂ, ਇਹ ਮੰਨਿਆ ਨਹੀਂ ਭਾਈ।
ਕਿਉਂਕਿ ਇਹ ਮੈਟਲ ਦੀ ਆ, ਇਹ ਟੱਕੀ ਆ।
ਲਓ ਜੀ, ਆਹ ਕੋਟੀਆਂ ਵਗੈਰਾ ਜਿਵੇਂ 600 ਦੀ ਰੇਂਜ ਦੇ ਵਿੱਚ, ਤੇ ਆਹ ਜਿਹੜੇ ਜੈਕਟ ਨੇ 500 ਦੀ ਰੇਂਜ ਦੇ ਵਿੱਚ, ਤੇ ਬਹੁਤ ਸੋਹਣੀਆਂ ਸ਼ਾਰਟ ਦੇ ਵਿੱਚ ਨੇ ਆਹ ਵਾਲੀਆਂ, ਸਕੀਵੀ ਟਾਈਪ ਜੈਕਟ ਹੈ ਇਹ। ਤੇ ਆਹ ਵਾਲੀ ਕੋਟੀ ਵੀ ਬਹੁਤ ਸੋਹਣੀ ਆ, ਜਸਟ 600 ਦੀ ਰੇਂਜ ਦੇ ਵਿੱਚ। ਲਓ ਜੀ, ਬਾਰਿਸ਼ ਆ ਗਈ ਤੇ ਆਪਾਂ ਬਾਜ਼ਾਰ ਚੋਂ ਬਾਹਰ ਨਿਕਲ ਆਏ ਤੇ ਖਾ ਪੀ ਕੇ ਹੁਣ ਆਪਾਂ ਚੱਲੇ ਆ ਘਰ ਨੂੰ। ਤੇ ਪਾਰਕਿੰਗ ਲਾਟ ਵੀ ਪੂਰਾ ਜਿਹੜਾ ਫੁੱਲ ਆ ਤੇ ਬਾਰਿਸ਼ ਹੋ ਰਹੀ ਆ ਕੰਟੀਨਿਊਲੀ, ਕਿਣਮਿਣ ਚੱਲ ਰਹੀ ਆ। ਕੇਰਾਂ ਤਾਂ ਬਹੁਤ ਜ਼ਿਆਦਾ ਆ ਗਈ ਸੀਗੀ। ਹੁਣ ਬੋਲ।
ਲੋ ਜੀ, ਅਸੀਂ ਖੰਨਿਓਂ ਬੱਸ ਲੈ ਕੇ ਆ ਗਏ ਬੁਟੀਕ 'ਚ। ਬੁਟੀਕ 'ਚ ਸਕੂਟਰੀ ਦੀ ਚਾਬੀ ਚੱਕੀ ਜਦ ਕਣੀਆਂ ਲੱਗੀਆਂ, ਠੀਕ ਆ। ਹੁਣ ਪਤਾ ਨਹੀਂ ਕੀ ਉੱਪਰ ਨੂੰ ਬਈ ਮੀਂਹ ਨਾ ਦੇ, ਰੱਬ ਨੂੰ ਇਹੀ ਬੇਨਤੀ।
ਲਓ ਜੀ, ਖੰਨੇ ਤੋਂ ਕਰਕੇ ਸ਼ਾਪਿੰਗ ਹੁਣ ਆਪਾਂ ਪਹੁੰਚ ਗਏ ਹਾਂ ਘਰੇ। ਘਰੋਂ ਸਮਾਨ ਚੱਕ ਕੇ ਫਟਾਫਟ ਆਪਾਂ ਜਾਣਾ ਰੋਹਣੋ। ਹੁਣ ਪਹੁੰਚੇ ਆਪਾਂ ਨਾਰਾਇਣਗੜ੍ਹ ਤੇ ਬਾਰਿਸ਼ ਵੀ ਆ ਰਹੀ ਆ ਥੋੜ੍ਹੀ ਥੋੜ੍ਹੀਆਂ ਕਣੀਆਂ।
ਤੇ
ਆਹ ਬੰਦੇ ਆਪਣੇ ਨਾਲ ਆਏ ਨੇ, ਆਹ ਕਰ ਲਈ ਆਪਾਂ ਸ਼ਾਪਿੰਗ ਤੇ ਆਹ ਬਹੁਤ ਔਖਾ ਸੀ। ਆਹ ਸਾਰਿਆਂ ਤੋਂ ਵੱਧ ਪੈਸੇ ਇਹਨੇ ਖਰਚਾਏ ਨੇ।
ਦੋ ਵਾਰ ਧੀਏ ਨਹੀਂ ਲੋਟ ਆਉਂਦੀ ਆ ਮੇਰੇ ਤੋਂ।
ਆਹ, ਇਹ ਤਾਂ ਬਸ ਇੱਕ ਦੋ ਕੋਟੀਆਂ ਹੀ ਲਈਆਂ ਨੇ ਜੀ, ਕੁਝ ਨਹੀਂ ਲਿਆ ਹੋ ਰਹੇ ਨੇ।
ਲੈ ਇੱਕ ਕੋਟੀ ਲਈ ਐ ਸਿਰਫ, ਇੱਕ ਦੋ ਦੱਸ।
ਲਓ ਜੀ, ਆਪਾਂ ਆ ਕੇ ਸਮਾਨ ਤਾਂ ਬਾਹਰ ਹੀ ਰੱਖਤਾ ਜੇ, ਚਾਬੀ ਆਪਣੇ ਕੋਲ ਹੈ ਨਹੀਂ ਕਿਉਂਕਿ ਅਰਸ਼ ਲੈ ਗਿਆ ਚਾਬੀ। ਤੇ ਹੁਣ ਆਪਾਂ ਅਰਸ਼ ਦੀ ਕਰ ਰਹੇ ਹਾਂ ਵੇਟ, ਫਤਿਹ ਚੜ੍ਹ ਗਿਆ ਉੱਪਰ ਕੋਠੇ ਤੇ। ਤੇ ਚਲੋ ਹੁਣ ਤੁਹਾਨੂੰ ਮੂਹਰਲੇ ਰੂਮ ਦਾ ਇੱਕ ਵਾਲਪੇਪਰ ਦਿਖਾਉਂਦੇ ਆ। ਇਹਨਾਂ ਨੇ ਵਾਲਪੇਪਰ ਤੇ ਅਲਮੀਰਾ ਤਿਆਰ ਕਰਵਾਈ ਆ, ਉਹਦੇ ਵਿੱਚ ਕੱਪਬੋਰਡ। ਜੀ ਆਪਾਂ ਆ ਗਿਆ ਮੂਹਰਲੇ ਰੂਮ ਦੇ ਵਿੱਚ ਤੇ ਆਹ ਵਾਲਾ ਕੱਪਬੋਰਡ ਤੇ ਆਹ ਵਾਲਪੇਪਰ ਇਹਨੇ ਕਰਵਾ ਰਹੇ ਨੇ ਇਹਦੇ ਵਿੱਚ। ਤੇ ਆ ਪੂਰੀ ਉਹ ਕੰਧ ਆ ਜਿਹੜੀ ਇਹਨਾਂ ਨੇ ਕਵਰ ਕਰਵਾ ਲੈਣੀ ਆ। ਆ ਬੈਕ ਸਾਈਡ ਤੇ ਵਾਲਪੇਪਰ ਕਰਵਾਇਆ ਜਿਹੜਾ ਵਾਈਟ ਵਾਲਾ, ਤੇ ਮੂਹਰੇ ਆਹ ਅਲਮੀਰਾ ਬਣ ਰਹੀ ਆ।
ਬੈਠ ਗਏ ਨੇ ਇੱਧਰ ਆ ਕੇ ਮੰਮੀ ਹੋਣੀ। ਚਲੋ ਠੀਕ ਆ ਜੀ, ਹੁਣ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਸ਼ਾਪਿੰਗ ਦਿਖਾਉਣ ਦਾ ਟਾਈਮ ਨਹੀਂ ਹੈਗਾ, ਜੇ ਟਾਈਮ ਬਚਿਆ ਤਾਂ ਜ਼ਰੂਰ ਦਿਖਾਵਾਂਗੇ, ਕਿਉਂਕਿ ਹੁਣ ਆਪਾਂ ਨੇ ਜਾਣਾ ਰੂਣੂ ਨੂੰ। ਤੇ ਚਲੋ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬਾਕੀ ਮਿਲਦੇ ਆ ਤੁਹਾਨੂੰ ਹੁਣ ਅਗਲੇ ਬਲੌਗ ਦੇ ਵਿੱਚ।